ਬਹੁਤ ਵੱਡੀਆਂ ਪੰਜ ਖਬਰਾਂ ਨੇ। ਆਮ ਆਦਮੀ ਪਾਰਟੀ ਨੇ ਔਰਤਾਂ ਨੂੰ ਹਰ ਮਹੀਨੇ 1000 ਰੁਪਈਆ ਦੇਣ ਦਾ ਐਲਾਨ ਕਰ ਦਿੱਤਾ ਹੈ ਔਰ ਇਹ ਸਕੀਮ ਲਾਗੂ ਕਰ ਦਿੱਤੀ ਹੈ। ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਖੂਨ ਦੇ ਨਾਲ ਚਿੱਠੀ ਤੇ ਦਸਤਖਤ ਕਰਕੇ ਤੇ ਪ੍ਰਧਾਨ ਮੰਤਰੀ ਮੋਦੀ ਨੂੰ ਭੇਜੀ ਹੈ ਤੇ ਚਿੱਠੀ 'ਚ ਲਿਖਿਆ ਕੀ ਕੀ ਹੈ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਉਧਰ ਹੰਸਰਾਜ ਹੰਸ, ਜਿਹੜਾ ਬੀਜੇਪੀ ਦੇ ਵਿੱਚ ਸ਼ਾਮਲ ਹੋਇਆ ਹੋਇਆ ਸੀ, ਚੋਣਾਂ ਵੀ ਲੜੀਆਂ ਦੋ ਵਾਰ, ਔਰ ਹੁਣ ਉਹਨੇ ਸਿਆਸਤ ਤੋਂ ਤੌਬਾ ਕਰ ਦਿੱਤੀ ਹੈ ਔਰ ਉਹਨੇ ਕਿਹਾ ਕਿ ਚੋਣਾਂ ਲੜਨ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ। ਤੇ ਉਧਰ ਜਿਹੜਾ ਅਕਾਲੀ ਦਲ ਦਾ ਬਾਗੀ ਧੜਾ ਕਿਹਾ ਜਾਂਦਾ ਸੀ, ਜਿਹਨੇ ਸੁਖਬੀਰ ਬਾਦਲ ਦੀ ਅਕਾਲ ਤਖਤ ਨੂੰ ਸ਼ਿਕਾਇਤ ਕੀਤੀ ਸੀ, ਅੱਜ ਉਹ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਿਆ ਪ੍ਰੇਮ ਸਿੰਘ ਚੰਦੂਮਾਜਰਾ ਦੀ ਅਗਵਾਈ 'ਚ। ਤੇ ਕੀ ਗੱਲਾਂ ਹੋਈਆਂ, ਉਹ ਬਾਅਦ ਚੋਂ ਦੱਸਦੇ ਹਾਂ। ਪਹਿਲਾਂ ਆਹ ਵੀਡੀਓ ਦੇਖੋ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਹਰ ਮਹੀਨੇ ਔਰਤਾਂ ਨੂੰ 1000 ਰੁਪਈਆ ਦੇਣ ਦਾ ਐਲਾਨ ਕਰ ਦਿੱਤਾ ਹੈ, ਸਕੀਮ ਲਾਗੂ ਕਰ ਦਿੱਤੀ ਹੈ ਤੇ ਨਾਲ ਹੀ ਵੱਡੇ ਵੱਡੇ ਸਵਾਲ ਖੜੇ ਹੋ ਗਏ ਨੇ, ਕਿਉਂਕਿ ਇਹ ਐਲਾਨ ਪੰਜਾਬ 'ਚ ਵੀ ਕੀਤਾ ਹੈ ਪਰ ਲਾਗੂ ਨਹੀਂ ਕੀਤਾ। ਆਹ ਵੇਖੋ ਕੇਜਰੀਵਾਲ ਦਿੱਲੀ 'ਚ ਕੀ ਬੋਲ ਰਿਹਾ।
आज मुझे ये ऐलान करते हुए बेहद फक्र हो रहा है कि आतिशी जी की अध्यक्षता में आज सुबह 10 बजे दिल्ली सरकार की कैबिनेट मीटिंग हुई और उस कैबिनेट ਮੀਟਿੰਗ में ये प्रस्ताव पारित कर दिया गया कि दिल्ली की हर महिला के अकाउंट में हर महीने हजार हजार रुपए डाले जाएंगे।
ਹੁਣ ਤੁਸੀਂ ਦੇਖੋ, ਆਖੇ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ। ਹੁਣ ਜਦ ਕੇਜਰੀਵਾਲ ਦੀ ਸਰਕਾਰ ਦਿੱਲੀ 'ਚ ਖਤਮ ਹੋਣ ਜਾ ਰਹੀ ਹੈ, ਟਾਈਮ ਪੂਰਾ ਹੋ ਗਿਆ ਹੈ, ਨਵੀਆਂ ਚੋਣਾਂ ਦਾ ਐਲਾਨ ਹੋ ਚੁੱਕਾ ਹੈ, ਤਾਂ ਹੁਣ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ ਜਿਹੜੀ ਆ, ਉਹ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਔਰਤਾਂ ਨੂੰ ਐਲਾਨ ਕਰ ਰਹੀ ਆ। ਉਹੀ ਗੱਲਾਂ ਜਿਹੜੀਆਂ ਪਹਿਲਾਂ ਦੂਜੀਆਂ ਸਰਕਾਰਾਂ ਕਰਦੀਆਂ ਰਹੀਆਂ। ਇਹ ਪੈਂਤੜੇਬਾਜ਼ੀ ਆ, ਇਹ ਲੋਕਾਂ ਨੂੰ ਬੁੱਧੂ ਬਣਾਉਣ ਦਾ ਇੱਕ ਤਰੀਕਾ ਹੈ, ਕਿਉਂਕਿ 5 ਸਾਲ ਬੀਤ ਗਏ ਕੇਜਰੀਵਾਲ ਦੀ ਸਰਕਾਰ ਨੂੰ ਦਿੱਲੀ 'ਚ, ਔਰਤਾਂ ਨੂੰ ਹਜ਼ਾਰ ਹਜ਼ਾਰ ਦਿੱਤਾ ਨਹੀਂ। ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨੂੰ 3 ਸਾਲ ਹੋਣ ਵਾਲੇ ਨੇ ਥੋੜੇ ਟਾਈਮ 'ਚ, 2.75 ਸਾਲ ਹੋ ਗਏ ਤੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇਣ ਦਾ ਐਲਾਨ ਪੰਜਾਬ 'ਚ ਵੀ ਕੀਤਾ, ਪਰ ਅਜੇ ਤੱਕ ਚੁਆਨੀ ਨਹੀਂ ਦਿੱਤੀ। ਤੇ ਜਦੋਂ ਇੱਧਰ ਵੀ ਰਹਿ ਗਏ 2-4 ਮਹੀਨੇ, ਉਦੋਂ ਲਾਗੂ ਕਰ ਦੇਣਗੇ। ਐਵੇਂ ਹੀ ਅੱਗੇ ਕਾਂਗਰਸ ਸਰਕਾਰ ਕਰਦੀ ਰਹੀ ਆ, ਅਕਾਲੀ ਸਰਕਾਰ ਕਰਦੀ ਰਹੀ ਆ, ਬੀਜੇਪੀ ਵੀ ਇਹੋ ਕੁਝ ਕਰਦੀ ਆ। ਦੇਣਾ ਦੂਣਾ ਕੁਝ ਹੈ ਨਹੀਂ। ਬਸ ਉਹ ਸੁਖਬੀਰ ਬਾਦਲ ਜਿਵੇਂ ਕਹਿੰਦਾ ਸੀ, ਪਾਣੀ 'ਚ ਬੱਸਾਂ ਚਲਾ ਦਿਆਂਗੇ, ਤੇ ਜਦੋਂ ਸਰਕਾਰ ਖਤਮ ਹੋਣ ਵਾਲੀ ਸੀ ਤਾਂ ਉਹ ਘੜੁੱਕੇ ਜਿਹੇ ਲਿਆ ਕੇ ਤੇ ਉਹ ਉੱਥੇ ਹਰੀਕੇ ਪੱਤਣ ਚਲਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਪਾਣੀ 'ਚ ਬੱਸਾਂ ਚਲਾਤੀਆਂ।
ਉਹੀ ਹਾਲ ਇਹਨਾਂ ਸਾਰਿਆਂ ਦਾ ਹੀ ਹੈ। ਹੁਣ ਕੇਜਰੀਵਾਲ ਹੋਰਾਂ ਨੇ ਦਿੱਲੀ ਦੇ ਵਿੱਚ ਅੱਜ ਔਰਤਾਂ ਨੂੰ ਹਜ਼ਾਰ ਹਜ਼ਾਰ ਦਾ ਐਲਾਨ ਕਰ ਦਿੱਤਾ। ਤੁਸੀਂ ਦੱਸੋ, ਕੀ ਇਹ ਇਮਾਨਦਾਰੀ ਹੈ? ਕੀ ਇਹ ਠੀਕ ਹੈ? ਕਿ ਹੁਣ ਸਰਕਾਰ ਜਦੋਂ ਮਹੀਨਾ ਵੀ ਨਹੀਂ ਰਹਿ ਗਿਆ ਪੂਰਾ ਸਰਕਾਰ ਦਾ ਟਾਈਮ, ਦਿੱਲੀ ਦੇ ਵਿੱਚ ਵੋਟਾਂ ਫੇਰ ਪੈਣੀਆਂ ਨੇ, ਤਾਂ ਹੁਣ ਹਜ਼ਾਰ ਹਜ਼ਾਰ ਦੇਣ ਦਾ ਐਲਾਨ ਕਰ ਰਹੇ ਨੇ। ਔਰ ਅਜੇ ਵੀ ਇਹ ਕਿਹੜਾ ਲਾਗੂ ਹੋ ਗਿਆ, ਅਜੇ ਐਲਾਨ ਕੀਤਾ। ਸਕੀਮ ਨੂੰ ਲਾਗੂ ਕਰਦਿਆਂ ਮਹੀਨਾ, 2-3 ਮਹੀਨੇ ਲੱਗ ਜਾਂਦੇ ਨੇ, ਤੇਜ਼ੀ ਨਾਲ ਵੀ ਸਰਕਾਰਾਂ ਲਾਗੂ ਕਰਨ ਤਾਂ ਵੀ ਲੱਗ ਜਾਂਦੇ ਨੇ। ਤੇ ਅਜੇ ਐਲਾਨ ਕੀਤਾ ਤੇ ਜਦੋਂ ਤੱਕ ਲਾਗੂ ਹੋਣੀ ਹੈ, ਸਰਕਾਰ ਦਾ ਟਾਈਮ ਸਮਾਪਤ ਹੋ ਚੁੱਕਾ ਹੋਣਾ ਹੈ। ਤੇ ਇਹ ਐਲਾਨ ਕੀਤਾ ਕਿਉਂ ਜਾ ਰਿਹਾ? ਉਹੀ ਕੁੰਡੀ ਹੈ ਵੀ ਲੋਕ ਇਹ ਕਹਿਣਗੇ ਵੀ ਭਾਈ ਇਹਨਾਂ ਦੀ ਦੁਬਾਰਾ ਫਿਰ ਸਰਕਾਰ ਬਣਾ ਦਿਓ ਤੇ ਔਰਤਾਂ ਨੂੰ ਹਜ਼ਾਰ ਹਜ਼ਾਰ ਮਹੀਨਾ ਮਿਲਿਆ ਕਰੇਗਾ। ਜਿਹੜੇ ਘਰ 'ਚ ਤਿੰਨ ਔਰਤਾਂ ਨੇ, ਨੂੰਹ, ਸੱਸ ਤੇ ਧੀ, ਵੀ 3000 ਮਹੀਨੇ ਦਾ ਸਰਕਾਰ ਵੱਲੋਂ ਆ ਜਾਇਆ ਕਰੂਗਾ। ਇਸ ਲਾਲਚ ਨਾਲ ਲੋਕ ਵੋਟਾਂ ਪਾ ਦੇਣਗੇ। ਆਹੀ ਹੈ। ਜੇਕਰ ਕੇਜਰੀਵਾਲ ਹੋਰਾਂ ਨੇ, ਆਮ ਆਦਮੀ ਪਾਰਟੀ ਨੇ ਹਜ਼ਾਰ ਹਜ਼ਾਰ ਔਰਤਾਂ ਨੂੰ ਦੇਣਾ ਹੈ, ਜਿਵੇਂ ਕਿ ਐਲਾਨ ਕਰਨ ਵੇਲੇ ਇਹਨਾਂ ਨੇ ਦਿੱਲੀ 'ਚ ਅੱਜ ਇਹ ਭਾਸ਼ਣ ਦਿੱਤਾ ਕਿ ਕੇਜਰੀਵਾਲ ਨੂੰ ਧੀਆਂ ਭੈਣਾਂ ਔਰਤਾਂ ਦੀ ਫਿਕਰ ਬੜੀ ਹੈ, ਤੇ ਜੇ ਫਿਕਰ ਹੈ ਤਾਂ ਕੀ ਪੰਜਾਬ ਦੀਆਂ ਔਰਤਾਂ ਦੀ ਨਹੀਂ ਹੈ? ਫਿਰ ਪੰਜਾਬ 'ਚ ਵੀ ਦਿਓ, ਤੇ ਪੰਜਾਬ 'ਚ ਉਹ ਧੀਆਂ ਭੈਣਾਂ ਜਿਹੜੀਆਂ ਨੌਕਰੀ ਮੰਗ ਰਹੀਆਂ ਨੇ ਉਹਨਾਂ ਨੂੰ ਦਿਓ, ਤੇ ਪੰਜਾਬ ਦੀਆਂ ਉਹ ਧੀਆਂ ਭੈਣਾਂ ਜਿਹੜੀਆਂ ਕੱਚੀਆਂ ਮੁਲਾਜ਼ਮ ਨੇ, ਪੱਕੇ ਕਰਨ ਦੀ ਮੰਗ ਕਰ ਰਹੀਆਂ, ਉਹਨਾਂ ਨੂੰ ਪੱਕੇ ਕਰੋ। ਆਹ ਜਿਹੜਾ ਕੁਝ ਤੁਸੀਂ ਕਰ ਰਹੇ ਹੋ, ਇਹ ਲੋਕਾਂ ਨੂੰ ਐਵੇਂ ਹਜਮ ਨਹੀਂ ਜੇ ਹੋਣਾ। ਬਾਕੀ ਲੋਕ ਆਪੋ ਆਪਣਾ ਵਿਚਾਰ ਕਮੈਂਟ ਲਿਖਣਗੇ। ਅਗਲਾ ਮੁੱਦਾ ਹੈ, ਜਿਹੜਾ ਇਹ ਹੰਸਰਾਜ ਹੰਸ ਹੈ, ਉਹ ਪਿਛਲੇ ਟਾਈਮ ਤੋਂ ਬੀਜੇਪੀ ਚਲਾ ਗਿਆ ਸੀ ਔਰ ਬੀਜੇਪੀ ਤੋਂ ਪਹਿਲਾਂ ਉਹ ਦਿੱਲੀ ਦੇ ਵਿੱਚ ਉੱਥੇ ਸਾਂਸਦ ਰਿਹਾ, ਐਮਪੀ ਰਿਹਾ। ਫਿਰ ਉਹਨੇ ਪੰਜਾਬ ਦੇ ਵਿੱਚ ਐਮਪੀ ਦੀ ਚੋਣ ਫਰੀਦਕੋਟ ਤੋਂ ਲੜੀ ਔਰ ਪੰਜਾਬ 'ਚ ਬੁਰੀ ਤਰ੍ਹਾਂ ਹਾਰ ਗਿਆ। ਉਸ ਤੋਂ ਬਾਅਦ ਪੰਜਾਬ 'ਚ ਜਿੱਦਾਂ ਉਹਦਾ ਵਿਰੋਧ ਹੋਇਆ ਸੀ, ਜਿੰਨੀ ਉਹਦੀ ਲੋਕਾਂ ਨੇ ਵਿਰੋਧਤਾ ਕੀਤੀ ਸੀ, ਕਿਸਾਨਾਂ ਨੇ ਖਾਸ ਕਰਕੇ, ਬਹੁਤ ਵੱਡੀ ਬੇਇੱਜ਼ਤੀ ਮਹਿਸੂਸ ਕੀਤੀ ਸੀ ਹੰਸਰਾਜ ਹੰਸ ਨੇ। ਤੇ ਅੱਜ ਹੰਸਰਾਜ ਹੰਸ ਦਾ ਬਿਆਨ ਆ ਗਿਆ ਵੀ ਆਪਣੀ ਸਿਆਸਤ ਤੋਂ ਤੋਬਾ, ਮੈਂ ਸਿਆਸਤ ਦੇ ਵਿੱਚ ਨਹੀਂ ਜਾਣਾ, ਮੈਂ ਸਿਆਸਤ ਦੇ ਵਿੱਚ ਚੋਣ ਨਹੀਂ ਲੜਨੀ। ਔਰ ਹੋ ਸਕਦਾ ਕਿ ਹੰਸਰਾਜ ਹੰਸ ਹੁਣ ਸਿਆਸਤ ਤੋਂ ਪੂਰੀ ਤਰ੍ਹਾਂ ਪਾਸੇ ਹੋ ਜਾਣ ਤੇ ਭਾਜਪਾ ਤੋਂ, ਬੀਜੇਪੀ ਤੋਂ ਵੀ ਕਿਨਾਰਾ ਕਰ ਜਾਣ, ਕਿਉਂਕਿ ਹੰਸਰਾਜ ਹੰਸ ਨੇ ਆਪਣੀ ਗਾਇਕੀ ਦੇ ਨਾਲ ਕਾਫੀ ਥਾਂ ਪੰਜਾਬੀਆਂ ਦੇ ਦਿਲਾਂ 'ਚ ਬਣਾਈ ਹੋਈ ਸੀ ਔਰ ਬੜਾ ਰੁਤਬਾ ਸੀਗਾ, ਲੋਕ ਬੜੀ ਇੱਜ਼ਤ ਕਰਦੇ ਸੀ ਹੰਸਰਾਜ ਹੰਸ ਦੀ। ਪਰ ਬੀਜੇਪੀ 'ਚ ਜਾ ਕੇ ਜਿੱਦਾਂ ਪੰਜਾਬ 'ਚ ਉਹਨੇ ਚੋਣਾਂ ਲੜੀਆਂ, ਤਾਂ ਜਿਹੜੇ ਲੋਕ ਹੰਸਰਾਜ ਦੀ ਇੱਜ਼ਤ ਕਰਦੇ ਸੀ ਉਹ ਸਾਰੇ ਹੰਸਰਾਜ ਹੰਸ ਦੇ ਖਿਲਾਫ ਹੋ ਗਏ। ਕਾਫੀ ਵਿਰੋਧਤਾ ਹੰਸਰਾਜ ਹੰਸ ਦੀ ਹੋਈ ਤੇ ਹੁਣ ਹੰਸਰਾਜ ਹੰਸ ਨੇ ਆਹ ਜਿਹੜਾ ਬਿਆਨ ਅੱਜ ਉਹ ਦਿੱਤਾ ਹੈ।
ਉਧਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਹੈ ਔਰ ਹਾਲਤ ਕਾਫੀ ਨਾਜ਼ੁਕ ਹੁੰਦੀ ਜਾ ਰਹੀ ਹੈ ਤੇ ਜਗਜੀਤ ਸਿੰਘ ਡੱਲੇਵਾਲ ਨੇ ਅੱਜ ਇੱਕ ਚਿੱਠੀ ਪ੍ਰਧਾਨ ਮੰਤਰੀ ਮੋਦੀ ਨੂੰ ਲਿਖੀ ਹੈ ਤੇ ਚਿੱਠੀ ਦੇ ਵਿੱਚ ਲਿਖਿਆ ਕੀ ਹੈ? ਡੱਲੇਵਾਲ ਨੇ ਚਿੱਠੀ ਦੇ ਉੱਪਰ ਜਿਹੜੇ ਦਸਤਖਤ ਕੀਤੇ ਨੇ, ਉਹਨਾਂ ਤੇ ਆਪਣੇ ਖੂਨ ਦੇ ਨਾਲ ਸਿਗਨੇਚਰ ਕੀਤੇ ਦੱਸੇ ਜਾ ਰਹੇ ਨੇ ਔਰ ਚਿੱਠੀ ਦੇ ਵਿੱਚ ਮੋਦੀ ਨੂੰ ਇਹ ਯਾਦ ਕਰਾਇਆ ਗਿਆ ਕਿ ਜਿਹੜੀਆਂ ਮੰਗਾਂ ਅਸੀਂ ਮੰਗ ਰਹੇ ਹਾਂ, ਇਹ ਸਾਡੀਆਂ ਮੰਗਾਂ ਨਹੀਂ, ਇਹ ਤਾਂ ਤੁਹਾਡੇ ਉਹ ਵਾਅਦੇ ਨੇ ਜਿਹੜੇ ਵੱਖ-ਵੱਖ ਟਾਈਮਾਂ ਤੇ ਤੁਸੀਂ ਲੋਕਾਂ ਨਾਲ ਤੇ ਕਿਸਾਨਾਂ ਨਾਲ ਆਪ ਕੀਤੇ ਹੋਏ ਨੇ। ਸੋ ਅਸੀਂ ਕੋਈ ਨਵੀਂ ਗੱਲ ਨਹੀਂ ਮੰਗ ਰਹੇ। ਇਹ ਗੱਲ ਡੱਲੇਵਾਲ ਨੇ ਮੋਦੀ ਨੂੰ ਲਿਖ ਕੇ ਭੇਜੀ ਹੈ। ਹੁਣ ਕੀ ਮੋਦੀ ਚਿੱਠੀ ਪੜ੍ਹੇਗਾ? ਪਹਿਲੀ ਗੱਲ ਤਾਂ ਇਹ ਚਿੱਠੀਆਂ ਪੜ੍ਹਦੇ ਨਹੀਂ ਆਮ ਲੋਕਾਂ ਦੀਆਂ। ਇਹ ਚਿੱਠੀਆਂ ਕਿਹਨਾਂ ਦੀਆਂ ਪੜ੍ਹਦੇ ਨੇ? ਇਹ ਚਿੱਠੀਆਂ ਪੜ੍ਹਦੇ ਆ ਅੰਬਾਨੀਆਂ ਦੀਆਂ, ਅਡਾਨੀਆਂ ਦੀਆਂ, ਅਮਰੀਕਾ ਦੇ ਰਾਸ਼ਟਰਪਤੀ ਦੀਆਂ। ਇਹ ਆਮ ਲੋਕਾਂ ਦੀ ਚਿੱਠੀ ਚੁੱਠੀ ਕਿੱਥੇ ਦੇਖਦੇ ਆ? ਆਮ ਲੋਕ ਇੱਕ ਤਾਂ ਛੱਡੋ, ਆਮ ਲੋਕ ਤਾਂ ਸੈਂਕੜੇ ਹਜ਼ਾਰਾਂ ਇਕੱਠੇ ਹੋ ਕੇ ਚਿੱਠੀ ਲਿਖ ਕੇ ਭੇਜ ਦੇਣ, ਇਹ ਤਾਂ ਵੀ ਨਹੀਂ ਪੜ੍ਹਦੇ। ਔਰ ਇਹ ਇੱਕ ਵੱਡਾ ਸੱਚ ਹੈ। ਤੁਹਾਨੂੰ ਕੀ ਲੱਗਦਾ ਵੈਸੇ? ਤੁਸੀਂ ਆਪਣਾ ਕਮੈਂਟ ਲਿਖੋ, ਮੈਨੂੰ ਤਾਂ ਆਹੀ ਲੱਗਦਾ। ਸੋ ਅੱਜ ਜਿਹੜੀਆਂ ਮੰਗਾਂ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਕਿਸਾਨ ਬੋਲ ਰਹੇ ਨੇ, ਉਹ ਮੰਗਾਂ ਕਿਸਾਨਾਂ ਕੱਲਿਆਂ ਦੀਆਂ ਮੰਗਾਂ ਨਹੀਂ ਗੀਆਂ, ਉਹ ਪੂਰੇ ਦੇਸ਼ ਦੇ ਲੋਕਾਂ ਦੀਆਂ, ਜੇ ਲੋਕਾਂ ਨੂੰ ਸਮਝ ਆ ਜਾਏ ਤਾਂ। ਕਿਉਂ? ਕਿਉਂਕਿ ਪੂਰੇ ਭਾਰਤ ਦੇ ਵਿੱਚ ਪਾਣੀ ਖਤਮ ਹੁੰਦਾ ਜਾ ਰਿਹਾ ਹੈ। ਖਾਸ ਕਰ ਪੰਜਾਬ ਵਰਗੇ ਖੇਤਰ ਨੇ ਜਿਹੜੇ, ਉਹ ਬੰਜਰ ਬਣਦੇ ਜਾ ਰਹੇ ਨੇ ਪਾਣੀ ਕਰਕੇ। ਪਾਣੀ, ਝੋਨੇ ਵਰਗੀਆਂ ਫਸਲਾਂ ਜਿਹੜੀਆਂ ਨੇ, ਉਹ ਪੂਰਾ ਪਾਣੀ ਸੂੜ ਗਈਆਂ ਨੇ, ਥੋੜਾ ਜਿਹਾ ਪਾਣੀ ਪੰਜਾਬ ਕੋਲ ਰਹਿ ਗਿਆ। ਔਰ ਜੇਕਰ ਝੋਨੇ ਦੀ ਖੇਤੀ ਪੰਜਾਬ 'ਚ ਬਦਲੀ ਨਾ ਗਈ ਤਾਂ ਪੰਜਾਬੀਓ, ਭਾਵੇਂ ਤੁਸੀਂ ਸ਼ਹਿਰਾਂ 'ਚ ਰਹਿੰਦੇ ਹੋ, ਪੀਣ ਲਈ ਬੂੰਦ ਨਹੀਂ ਜੇ ਲੱਭਣੀ ਪਾਣੀ ਦੀ। ਬੰਜਰ ਵਰਾਨ ਪਾਣੀ ਖੁਣੋਂ ਪੰਜਾਬ ਹੋ ਜਾਣਾ, ਰਾਜਸਥਾਨ ਨਾਲੋਂ ਭੈੜੀ ਹਾਲਤ ਹੋ ਜਾਣੀ ਹੈ। ਰਾਜਸਥਾਨ ਦੇ ਕਾਫੀ ਸਾਰੇ ਇਲਾਕਿਆਂ 'ਚ ਜਦ ਜਾਂਦੇ ਆ ਤਾਂ ਉੱਥੇ ਉਹਨਾਂ ਕੋਲ ਮਸਾਂ ਇੱਕ ਘੜਾ ਸਾਰੇ ਟੱਬਰ ਕੋਲ ਪਾਣੀ ਦਾ ਹੁੰਦਾ ਤੇ ਉੱਥੇ ਜੇ ਗਲਾਸ ਚੱਜ ਨਾਲ ਧੋਣ ਲੱਗ ਪਈਏ ਨਾ, ਤੇ ਉਹ ਟੁੱਟ ਕੇ ਪੈ ਜਾਂਦੇ ਨੇ ਵੀ ਗਲਾਸ ਧੋਣ ਤੇ ਹੀ ਇੰਨਾ ਪਾਣੀ ਡੋਲੀ ਜਾਂਦੇ ਹੋ ਕਿਉਂ ਬਈ? ਉਹਨਾਂ ਵਾਸਤੇ ਪਾਣੀ ਹੀ ਸਭ ਤੋਂ ਕੀਮਤੀ ਚੀਜ਼ ਹੈ। ਉਸੇ ਤਰ੍ਹਾਂ ਹੀ ਪੰਜਾਬ ਦੀ ਹਾਲਾਤ ਆ ਜਿਹੜੀ, ਉਹ ਬਣਦੀ ਜਾ ਰਹੀ ਆ ਤੇ ਇਹੀ ਮੰਗਾਂ ਕਿਸਾਨ ਕਹਿ ਰਹੇ ਨੇ ਕਿ ਦੂਜੀਆਂ ਫਸਲਾਂ ਦੇ ਉੱਪਰ ਪੱਕਾ ਭਾਅ ਦਿਓ, ਐਮਐਸਪੀ ਦਿਓ, ਤਾਂ ਕਿ ਅਸੀਂ ਜਿਹੜਾ ਫਸਲੀ ਚੱਕਰ ਹੈ ਉਹਨੂੰ ਬਦਲ ਸਕੀਏ। ਤੇ ਪਰ ਅਜੇ ਤੱਕ ਸਰਕਾਰਾਂ ਜਿਹੜੀਆਂ ਨੇ, ਉਹ ਲੱਕੜ ਦੇ ਮੁੰਡੇ ਦੇ ਰਹੀਆਂ ਨੇ। ਹੁਣ ਕੇਂਦਰ ਸਰਕਾਰ ਦਾ ਇੱਕ ਮੰਤਰੀ ਜਿਹੜਾ ਰਵਨੀਤ ਬਿੱਟੂ, ਉਹਨੇ ਕੱਲ੍ਹ ਛੁਰਲੀਆਂ ਛੱਡੀਆਂ ਨੇ। ਉਹ ਕਹਿੰਦਾ ਮੈਂ ਆ ਜਾਂਦਾ ਜਿੱਥੇ ਕਹਿੰਦੇ ਹੋ ਕਿਸਾਨੋ, ਮੈਂ ਤੁਹਾਡੀ ਗੱਲ ਵੀ ਸੁਣਾਂਗਾ, ਧਰਨੇ ਤੇ ਵੀ ਤੁਹਾਡੇ ਨਾਲ ਬਹਿ ਜਾਵਾਂਗਾ। ਪਰ ਕਿਸਾਨ ਕਹਿੰਦੇ ਤੈਨੂੰ ਪੁੱਛਦਾ ਕੌਣ ਆ? ਤੈਨੂੰ ਉਹਨਾਂ ਨੇ ਆਪਦੀ ਪਾਰਟੀ 'ਚ ਰਲਾਉਣ ਦੇ ਲਈ ਵਾਅਦਾ ਕੀਤਾ ਸੀ, ਉਹਨਾਂ ਨੇ ਉਹ ਤੈਨੂੰ ਮਾੜਾ ਜਿਹਾ ਮੰਤਰੀ ਬਣਾ ਛੱਡਿਆ, ਪਰ ਬੀਜੇਪੀ ਦੇ ਵਿੱਚ ਤੇਰੀ ਸੁਣਦਾ ਕੌਣ ਆ? ਤੂੰ ਸਾਡੇ ਨਾਲ 50 ਮੀਟਿੰਗਾਂ ਕਰ ਜਾ, ਤਾਂ ਵੀ ਐਮਐਸਪੀ ਤੂੰ ਸਾਨੂੰ ਨਹੀਂ ਦਵਾ ਸਕਣੀ। ਔਰ ਜਿਹੜੀਆਂ ਗੱਲਾਂ ਤੂੰ ਨਾਲ ਨਾਲ ਇਹ ਕਹਿ ਰਿਹਾ ਕਿ ਕਿਸਾਨ ਤਾਂ ਜਾਣਾ ਨਹੀਂ ਚਾਹੁੰਦੇ, ਜੇ ਜਾਣਾ ਚਾਹੁੰਦੇ ਹੋਣ ਤਾਂ ਫਿਰ ਇਹ ਕਾਰਾਂ ਰਾਹੀਂ ਆ ਜਾਣ, ਜਹਾਜ਼ ਰਾਹੀਂ ਆ ਜਾਣ, ਬੱਸਾਂ ਰਾਹੀਂ ਆ ਜਾਣ, ਟ੍ਰੇਨਾਂ ਰਾਹੀਂ ਆ ਜਾਣ, ਫਿਰ ਇਹ ਉਸੇ ਰਸਤਿਆਂ ਤੋਂ ਕਿਉਂ ਜਿੱਦ ਕਰ ਰਹੇ ਨੇ? ਤਾਂ ਤੇਰੇ ਬਿਆਨਾਂ ਤੋਂ ਇਹ ਜਾਪਦਾ ਕਿੰਨਾ ਕੁ ਹਿਤੈਸ਼ੀ ਤੁਸੀਂ ਕਿਸਾਨਾਂ ਦੇ ਹੋ। ਔਰ ਅਗਲੀ ਗੱਲ, ਦਲਜੀਤ ਦੋਸਾਂਝ ਦਾ 14 ਤਰੀਕ ਨੂੰ ਚੰਡੀਗੜ੍ਹ 'ਚ ਸ਼ੋਅ ਹੈ ਤੇ ਉਹਦੇ ਗੀਤਾਂ ਦੇ ਉੱਪਰ ਚੰਡੀਗੜ੍ਹ ਪ੍ਰਸ਼ਾਸਨ ਨੇ ਉਹਦੇ ਪ੍ਰੋਗਰਾਮ ਦੇ ਉੱਪਰ ਕੁਝ ਹਦਾਇਤਾਂ ਜਾਰੀ ਕੀਤੀਆਂ। ਪਹਿਲੀ ਹਦਾਇਤ ਤਾਂ ਇਹ ਆ, ਜਿਵੇਂ ਉਹਦੇ ਸ਼ਰਾਬ ਦੇ ਉੱਪਰ ਜਿਹੜੇ ਗਾਣੇ ਨੇ ਵੀ ਉਹਨਾਂ ਨੂੰ ਉਸ ਤਰੀਕੇ ਨਾਲ ਪੇਸ਼ ਨਾ ਕੀਤਾ ਜਾਵੇ। ਦੂਜਾ, ਜਿਹੜਾ ਉਹ ਗਾਉਣ ਲੱਗਿਆ ਬੱਚਿਆਂ ਨੂੰ ਸਟੇਜ ਤੇ ਚੜ੍ਹਾ ਲੈਂਦਾ, ਉਹ ਕੰਮ ਨਾ ਕੀਤਾ ਜਾਵੇ। ਔਰ ਤੀਜਾ, ਜਿਹੜਾ ਦਲਜੀਤ ਦੇ ਸ਼ੋਅ ਦੇ ਵਿੱਚ ਕਈ ਤਰ੍ਹਾਂ ਦੀ ਖੱਪ ਪੈਂਦੀ ਹੈ, ਉਹਨੂੰ ਰੋਕਿਆ ਜਾਵੇ। ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਔਰ ਚੌਥਾ, ਇੱਕ ਕੁੜੀ ਬੜੀ ਮਸ਼ਹੂਰ ਹੈ ਸੋਸ਼ਲ ਮੀਡੀਆ ਦੇ ਉੱਪਰ, ਜਿਹੜੀ ਵੱਖ-ਵੱਖ ਤਰ੍ਹਾਂ ਦੀ ਮਸ਼ਹੂਰੀ ਕਰਦੀ ਹੈ, ਕਹਿੰਦੀ ਹੁੰਦੀ ਸੀ ਕਿ ਹਾਂਜੀ ਕੀ ਚਾਹੀਦਾ ਹੈ। ਉਹ ਸੋਸ਼ਲ ਮੀਡੀਆ ਵਾਲੀ ਕੁੜੀ ਹੁਣ ਕੈਨੇਡਾ ਦੇ ਵਿੱਚ ਚਾਰ ਮੁੰਡਿਆਂ ਦੇ ਨਾਲ ਫੜੀ ਗਈ ਹੈ। ਫੜੀ ਕਿਉਂ ਗਈ ਹੈ? ਫਿਰੌਤੀ ਮੰਗਣ ਦਾ ਕੇਸ ਕੈਨੇਡਾ ਦੀ ਪੁਲਿਸ ਨੇ ਜਿਹੜਾ ਉਹ ਟਰੇਸ ਕੀਤਾ ਹੈ ਤੇ ਰੰਗਦਾਰੀ ਫਿਰੌਤੀ ਮੰਗਣ ਦੇ ਕੇਸ ਦੇ ਵਿੱਚ ਤਿੰਨ ਮੁੰਡੇ ਤੇ ਇੱਕ ਉਹ ਕੁੜੀ, ਇਹਨਾਂ ਤਿੰਨਾਂ ਦੇ ਉੱਪਰ ਕੈਨੇਡਾ ਦੀ ਪੁਲਿਸ ਨੇ ਸ਼ਿਕੰਜਾ ਕੱਸਿਆ ਔਰ ਹੁਣ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੋਵੇਗੀ, ਇਹ ਦੱਸਿਆ ਜਾਵੇਗਾ। ਉਧਰ ਰਣਜੀਤ ਸਿੰਘ ਢੱਡਰੀਆਂ ਵਾਲੇ ਦੇ ਕਤਲ ਤੇ ਰੇਪ ਕੇਸ ਦੇ ਵਿੱਚ ਇੱਕ ਨਵੀਂ ਗੱਲ ਸਾਹਮਣੇ ਆਈ ਹੈ। ਉਹ ਗੱਲ ਇਹ ਹੈ ਕਿ ਜਿਹੜੀ ਉਸ ਵਕਤ ਕੁੜੀ ਦੀ ਮੌਤ ਤੋਂ ਬਾਅਦ ਦੀ ਪੋਸਟਮਾਰਟਮ ਰਿਪੋਰਟ ਸੀਗੀ, ਉਹ ਸਾਹਮਣੇ ਆਈ ਹੈ ਔਰ ਉਹਦੇ ਵਿੱਚ ਇਹ ਕਲੀਅਰ ਕੱਟ ਖੁਲਾਸਾ ਹੈ ਕਿ ਕੁੜੀ ਦੇ ਸਰੀਰ ਦੇ ਉੱਪਰ ਇੱਕ ਵੀ ਕੋਈ ਸੱਟ ਦਾ, ਕੱਟ ਦਾ ਨਿਸ਼ਾਨ ਨਹੀਂ ਸੀ। ਕਿਸੇ ਵੀ ਤਰ੍ਹਾਂ ਦੀ ਜ਼ਬਰਦਸਤੀ ਜਾਂ ਖਿੱਚ ਧੂਹ ਦਾ ਕੋਈ ਨਿਸ਼ਾਨ ਕੁੜੀ ਦੀ ਬਾਡੀ ਤੇ ਪੋਸਟਮਾਰਟਮ ਦੀ ਰਿਪੋਰਟ 'ਚ ਨਹੀਂ ਪਾਇਆ ਗਿਆ ਔਰ ਗਰਭਵਤੀ ਹੋਣ ਸੰਬੰਧੀ ਵੀ ਕੋਈ ਖੁਲਾਸਾ ਜਿਹੜਾ ਹੈ ਉਹ ਨਹੀਂ ਕੀਤਾ ਗਿਆ। ਇਹ ਗੱਲਾਂ ਜਿਹੜਾ ਢੱਡਰੀਆਂ ਵਾਲਾ ਦਾ ਵਕੀਲ ਆ, ਉਹਨੇ ਵੀ ਦਾਅਵੇ ਨਾਲ ਆਖੀਆਂ ਸੀ ਤੇ ਢੱਡਰੀਆਂ ਵਾਲਾ ਕਹਿ ਰਿਹਾ ਵੀ ਜਾਂਚ ਜਿਹਦੇ ਤੋਂ ਮਰਜ਼ੀ ਕਰਾ ਲਓ, ਆਪਾਂ ਬਿਲਕੁਲ ਪਾਕ ਆ, ਸਾਫ਼ ਆ, ਸੱਚੇ ਆ, ਸਾਫ਼ ਸੁਥਰੇ ਆ, ਕੋਈ ਚੱਕਰ ਹੀ ਨਹੀਂ। ਉਹ ਤਾਂ ਕਹਿੰਦਾ ਸੀਬੀਆਈ ਤੋਂ ਭਾਵੇਂ ਜਾਂਚ ਕਰਾ ਲਓ। ਤੇ ਬਹੁਤ ਸਾਰੇ ਲੋਕਾਂ ਨੂੰ ਰਣਜੀਤ ਸਿੰਘ ਢੱਡਰੀਆਂ ਵਾਲਾ ਸੱਚਾ ਸੁੱਚਾ ਲੱਗਦਾ ਵੀ ਹੈ। ਸੋ ਜਿਹੜਾ ਆਮ ਆਦਮੀ ਪਾਰਟੀ ਨੇ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਐਲਾਨ ਕੀਤਾ ਹੈ, ਉਹਦੇ ਉੱਪਰ ਇਹੀ ਕਵਾਂਗੇ ਕਿ ਪੰਜਾਬ ਦੇ ਵਿੱਚ ਵੀ ਜਿਹੜੇ ਵਾਅਦੇ ਤੁਸੀਂ ਕੀਤੇ ਸੀ ਉਹ ਵਕਤ ਰਹਿੰਦਿਆਂ ਪੂਰੇ ਕਰ ਦਿਓ, ਨਹੀਂ ਤਾਂ ਫਿਰ ਆਇਆ ਰਾਮ ਗਿਆ ਰਾਮ ਵਾਲੀ ਬਾਤ ਬਣ ਜਾਣੀ ਹੈ। ਫਿਰ ਪੰਜਾਬ ਦੇ ਲੋਕਾਂ ਨੇ 2027 ਦੀਆਂ ਵੋਟਾਂ ਦੇ ਵਿੱਚ ਬੇਰਾਂ ਵੱਟੇ ਨਹੀਂ ਜੇ ਪੁੱਛਣਾ। ਫਿਰ ਨਾ ਕਿਹੋ ਕਿ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਲਿਆ ਗਿਆ, ਕਿਉਂਕਿ ਵਾਅਦੇ ਤੁਸੀਂ ਵੱਡੇ ਕੀਤੇ ਸੀ, ਵਾਅਦੇ ਕੀਤੇ ਸੀ ਇਨਕਲਾਬ ਦੇ, ਬਦਲਾਅ ਦੇ, ਕ੍ਰਾਂਤੀ ਦੇ, ਤੇ ਵਾਅਦੇ ਕੀਤੇ ਸੀ ਹਜ਼ਾਰ ਹਜ਼ਾਰ ਰੁਪਈਆ ਹਰ ਇੱਕ ਔਰਤ ਨੂੰ ਹਰ ਮਹੀਨੇ, ਕੱਚੇ ਮੁਲਾਜ਼ਮ ਪੱਕੇ, ਨਸ਼ਾ ਤੁਰੰਤ ਖਤਮ ਔਰ ਬੇਰੁਜ਼ਗਾਰੀ ਖਤਮ, ਔਰ ਮਜ਼ਦੂਰਾਂ ਨੂੰ ਜਿਹੜੇ ਆ ਉਹ ਘਰ ਪਾਉਣ ਦੇ ਲਈ ਪੰਚਾਇਤੀ ਜ਼ਮੀਨਾਂ ਚੋਂ ਪਲਾਟ। ਕਿਸਾਨਾਂ ਨਾਲ ਬਹੁਤ ਵੱਡਾ ਵਾਅਦਾ ਸੀ, 5 ਮਿੰਟ 'ਚ 23 ਫਸਲਾਂ ਤੇ, ਸਾਰੀਆਂ ਫਸਲਾਂ ਤੇ ਐਮਐਸਪੀ। ਔਰ ਉਹ ਸਾਰੇ ਹੀ ਵਾਅਦੇ ਤੁਹਾਡੇ ਜਿਹੜੇ ਵੋਟਾਂ ਖਿੱਚਣ ਦੇ ਵਿੱਚ ਸਹਾਈ ਹੋਏ ਸੀ, ਉਹ ਇਸ ਟਾਈਮ ਹਵਾ ਹੁੰਦੇ ਨਜ਼ਰ ਆ ਰਹੇ ਨੇ। ਕੋਈ ਵੀ ਵਾਅਦਾ ਜਿਹੜਾ ਉਹ ਵਫਾ ਹੁੰਦਾ ਨਜ਼ਰ ਨਹੀਂ ਆ ਰਿਹਾ। ਇਸੇ ਕਰਕੇ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਤੇ ਖਫਾ ਹੋਏ ਪਏ ਨੇ। ਬੇਰੁਜ਼ਗਾਰ ਕਹਿੰਦੇ ਨੇ ਸਾਡੀ ਗੱਲ ਨਹੀਂ ਸੁਣੀ, ਕਿਸਾਨ ਕਹਿੰਦੇ ਆ ਸਾਡੇ ਨਾਲ ਵਾਅਦਾ ਕਰਕੇ ਮੁੱਕਰ ਗਏ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਹੁਣ ਜਦੋਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਬੈਠੇ ਕਿਸਾਨਾਂ ਦੇ ਹੱਕ 'ਚ ਬਿਆਨ ਦਿੰਦੀ ਹੈ, ਤਾਂ ਨਾਲ ਦੀ ਨਾਲ ਉਧਰੋਂ ਬੀਜੇਪੀ ਵਾਲਿਆਂ ਦਾ ਬਿਆਨ ਆ ਜਾਂਦਾ ਹੈ। ਉਹ ਕਹਿੰਦੇ ਪਹਿਲਾਂ ਤੁਸੀਂ ਜਿਹੜੀ ਬੀਬੀ ਅਨਮੋਲ ਗਗਨ ਮਾਨ ਨੇ 23 ਫਸਲਾਂ ਤੇ ਐਮਐਸਪੀ ਦੀ ਗਰੰਟੀ ਦਿੱਤੀ ਸੀ, ਪਹਿਲਾਂ ਉਹ ਪੂਰੀ ਕਰੋ ਤੇ ਫਿਰ ਸਾਨੂੰ ਗੱਲਾਂ ਕਰ ਲਿਓ। ਤੇ ਉਹ ਜਿਹੜੀ ਬੀਬੀ ਅਨਮੋਲ ਗਗਨ ਮਾਨ ਸੀ, ਜਿਹਨੂੰ ਮੰਤਰੀ ਵੀ ਭਗਵੰਤ ਮਾਨ ਨੇ ਬਣਾਈ ਰੱਖਿਆ, ਪਹਿਲਾਂ ਸੁੱਖ ਨਾਲੋਂ ਚੰਗੀ ਭਲੀ ਗਾਇਕਾ ਸੀ, ਸੋਹਣੇ ਗਾਣੇ ਗਾਉਂਦੀ ਸੀ, ਤੇ ਮੰਤਰੀ ਬਣ ਕੇ ਉਹਨੇ ਫਿਰ ਇਹ ਬਿਆਨ ਦਿੱਤਾ ਜਦੋਂ ਪੱਤਰਕਾਰਾਂ ਨੇ ਘੇਰਿਆ ਵੀ ਕਿਸਾਨਾਂ ਨੂੰ 23 ਫਸਲਾਂ ਤੇ 24 ਫਸਲਾਂ ਤੇ ਐਮਐਸਪੀ ਕਦੋਂ ਦੇਣੀ ਹੈ, ਤੁਸੀਂ ਤਾਂ ਵਾਅਦਾ ਕੀਤਾ ਸੀ। ਤਾਂ ਉਹ ਬੀਬੀ ਕਹਿੰਦੀ ਵੇਖੋ ਮੈਨੂੰ ਪਤਾ ਨਹੀਂ ਸੀ ਕਿ ਐਮਐਸਪੀ ਦੇਣੀ ਕਿੰਨਾ ਵੱਡਾ ਕੰਮ ਹੈ, ਮੈਂ ਤਾਂ ਉਦੋਂ ਐਵੇਂ ਹੀ ਕਾਹਲੀ ਦੇ ਵਿੱਚ ਬੋਲ ਬੈਠੀ, ਮੈਨੂੰ ਤਾਂ ਬਾਅਦ ਚ ਪਤਾ ਲੱਗਿਆ। ਸੋ ਦੇਖੋ, ਇਹੀ ਕੁਝ ਸਾਰੀਆਂ ਪਾਰਟੀਆਂ ਕਰਦੀਆਂ ਨੇ, ਕੱਲੀ ਆਮ ਆਦਮੀ ਪਾਰਟੀ ਨਹੀਂ। ਕੇਂਦਰ ਦੇ ਵਿੱਚ ਬੀਜੇਪੀ ਦੀ ਸਰਕਾਰ ਤੀਜੀ ਵਾਰ ਬਣੀ ਹੈ ਤੇ ਬਣ ਕੇ ਉਹਨਾਂ ਨੇ ਵੀ ਹਮੇਸ਼ਾ ਇਹੀ ਕੁਝ ਕੀਤਾ। ਕਾਂਗਰਸ ਦੀ ਸਰਕਾਰ ਲੰਬਾ ਟਾਈਮ ਕੇਂਦਰ 'ਚ ਰਹੀ ਹੈ, ਪੰਜਾਬ 'ਚ ਵੀ ਪਿਛਲੇ ਟਰਮ 'ਚ ਰਹੀ ਹੈ, ਇਹੋ ਕੁਝ ਉਹਨਾਂ ਨੇ ਕੀਤਾ। ਵਾਅਦੇ ਦਾਅਵੇ ਵੱਡੇ ਸੀ, ਕੀਤਾ ਕਤਰਿਆ ਕੱਖ ਨਹੀਂ। ਔਰ ਅਕਾਲੀ ਦਲ ਦੀ ਸਰਕਾਰ ਕਿੰਨੀ ਵਾਰ, 4-5 ਵਾਰ ਦੇ ਕਰੀਬ ਬਾਦਲ ਸਾਹਿਬ ਮੁੱਖ ਮੰਤਰੀ ਰਹੇ, ਔਰ ਉਹਨਾਂ ਨੇ ਵੀ ਕਿਹਾ ਸੀ ਰਾਜ ਨਹੀਂ ਸੇਵਾ ਕਰਾਂਗੇ, ਪੰਜਾਬ ਨੂੰ ਕੈਲੇਫੋਰਨੀਆ ਬਣਾ ਦਾਂਗੇ, ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਲੋਕਾਂ ਨੂੰ ਦੇਣਾ ਹੈ। ਇਹ ਦਾਅਵੇ ਤੇ ਇਹ ਵਾਅਦੇ ਬਾਦਲ ਸਾਹਿਬ ਨੇ ਵੀ ਕੀਤੇ ਸੀ। ਔਰ ਸੁਖਬੀਰ ਬਾਦਲ ਸਾਹਿਬ ਜਿਹੜਾ ਅੱਜ ਮਾਫੀਆਂ ਮੰਗਦਾ ਫਿਰਦਾ, ਇਹ ਕਹਿੰਦਾ ਹੁੰਦਾ ਸੀ 25 ਸਾਲ ਰਾਜ ਕਰਾਂਗੇ, 25 ਸਾਲ। ਤਾਂ ਲੋਕਾਂ ਨੇ 5 ਬੰਦੇ ਵੀ ਨਹੀਂ ਛੱਡੇ ਜਿਨ੍ਹਾਂ ਨੂੰ ਇਹ ਜਿਮਨੀ ਚੋਣਾਂ 'ਚ ਖੜੇ ਕਰ ਸਕਦੇ ਆ, ਜਿਹੜੀਆਂ 4 ਜਿਮਨੀ ਚੋਣਾਂ ਟੱਪੀਆਂ ਨੇ। ਸੋ ਆਮ ਆਦਮੀ ਪਾਰਟੀ ਦਾ ਹਾਲਾਤ ਵੀ ਉਦਾਂ ਹੋ ਸਕਦਾ। ਆਮ ਆਦਮੀ ਪਾਰਟੀ ਨੂੰ ਇਹ ਚਾਹੀਦਾ ਕਿ ਵਕਤ ਰਹਿੰਦਿਆਂ ਸੋਚ ਲੈਣ, ਵਿਚਾਰ ਲੈਣ। ਜਿਹੜਾ ਐਲਾਨ ਹੁਣ ਜਦੋਂ ਦਿੱਲੀ 'ਚ ਸਰਕਾਰ ਸਮਾਪਤ ਹੋ ਗਈ ਹੈ, ਔਰਤਾਂ ਨੂੰ ਹਜ਼ਾਰ ਹਜ਼ਾਰ ਦੇਣ ਦਾ ਜਿਹੜਾ ਐਲਾਨ ਇਹ ਉੱਥੇ ਕਰ ਰਹੇ ਨੇ, ਉਹ ਪੰਜਾਬ ਦੇ ਵਿੱਚ ਵੀ ਕਰ ਦੇਣ। ਕਿਤੇ ਇੰਜ ਨਾ ਹੋਵੇ ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁੱਗੀ ਖੇਤ, ਕਿਉਂਕਿ ਪੰਜਾਬ ਦੇ ਲੋਕ ਵੀ ਬੜੇ ਅੱਕੇ ਜੇ ਪਏ ਆ, ਪੱਕੇ ਪਏ ਆ, ਔਰ ਇਹ ਫੈਸਲਾ ਬੜੀ ਛੇਤੀ ਲੈਂਦੇ ਆ, ਇਹ ਚੁੱਕ ਕੇ ਵੀ ਮਾਰਦੇ ਆ, ਜਿਵੇਂ ਪਹਿਲਿਆਂ ਨੂੰ ਚੁੱਕ ਕੇ ਮਾਰਿਆ ਭਗਵੰਤ ਮਾਨ ਨੂੰ। ਭਗਵੰਤ ਮਾਨ ਤੇ ਯਕੀਨ ਕਰਕੇ ਲੋਕਾਂ ਨੇ 92 ਐਮਐਲਏ ਜਿਤਾ ਕੇ ਭੇਜਿਆ ਸੀ, ਪਰ ਭਗਵੰਤ ਮਾਨ ਵੀ ਕਹਿੰਦੇ ਵੀ ਹੁਣ ਦਿੱਲੀ ਵਾਲਿਆਂ ਦੀ ਕਠਪੁਤਲੀ ਬਣਿਆ ਹੋਇਆ ਤੇ ਉਹਦੀ ਵੀ ਚੱਲਦੀ ਚੁੱਲਦੀ ਨਹੀਂ, ਸੁਣਦਾ ਨਹੀਂ ਕੋਈ, ਔਰ ਉਹ ਵੀ ਆਪਣੀ ਹੀ ਕੁਰਸੀ ਬਚਾਉਣ ਦੇ ਲਈ ਕੁਰਸੀ ਨੂੰ ਜੱਫਾ ਮਾਰ ਕੇ ਬੈਠਾ ਹੈ। ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।